ਵੀ ਮੈਂ ਕੰਮ ਕਰਦਾ ਸੀ ਇੱਥੇ, ਇੱਕ ਚਮਚੇ ਦੀ ਵਜ੍ਹਾ ਨਾਲ ਸਾਰਾ ਕੁਝ ਖਰਾਬ ਹੋ ਗਿਆ।
ਹਾਂ, ਛੁੱਟ ਗਿਆ।
ਭਾਜੀ ਜਿੱਦਾਂ ਆਪਾਂ ਕੰਮ ਕਰਦੇ ਆ ਸ਼ੌਪ ਤੇ ਇਕੱਠੇ ਭੈਣ ਭਰਾਵਾਂ ਵਾਂਗੂ, ਭਰਾ ਹੀ ਸੀ ਆਪਣਾ ਬਣਿਆ ਹੋਇਆ, ਕੰਧ ਨਾਲ ਕੰਧ ਸਾਂਝੀ ਸੀ ਭਾਜੀ ਆ।
ਹੂੰ
ਉਹਨੇ ਮੇਰੇ ਤੋਂ ਪੈਸੇ ਉਧਾਰੇ ਲੈ ਲਏ ਹਨਾ, ਤੇ ਕਹਿੰਦਾ ਬਸ ਦੋ ਚਾਰ ਦਿਨਾਂ ਦੇ ਦੇ ਆਪਾਂ ਦੇ ਦਿੱਤੇ, ਵੀ ਚੱਲ ਭਾਈ ਨੂੰ ਲੋੜ ਆ ਵੀ ਵੀ ਦੇ ਦਿੰਦੇ ਹਨਾ।
ਹੂੰ ਹੂੰ ਠੀਕ ਆ।
ਮੈਨੂੰ ਲੋੜ ਪਈ, ਮੈਂ ਮੰਗੇ ਹਨਾ, ਤੇ ਭਾਜੀ ਉਹਦਾ ਮੂੰਹ ਹੀ ਹੋਰ ਤਰ੍ਹਾਂ ਦਾ ਹੋ ਗਿਆ।
ਹੂੰ ਹੂੰ
ਆਏ ਤੇ ਦੇ ਦੂਗਾ, ਮੈਂ ਕਿਹੜਾ ਭੱਜ ਚੱਲਾ।
ਹੂੰ
ਦੋ ਚਾਰ ਦਿਨਾਂ ਦਾ ਕਿਹਾ ਸੀ, ਕਿੰਨੇ ਦਿਨ ਨਿਕਲ ਗਏ, ਹਫ਼ਤਾ, ਦੋ ਹਫ਼ਤੇ ਹੋਏ, ਤਿੰਨ ਹਨਾ, ਫਿਰ ਮਹੀਨਾ ਹੋ ਗਿਆ ਭਾਜੀ।
ਹੂੰ ਹੂੰ
ਫਿਰ ਉਹਦਾ ਬੋਲਣ ਦਾ ਹੀ ਢੰਗ ਵੱਖਰਾ ਹੋ ਗਿਆ।
ਹੂੰ
ਤੇ ਜਿੱਦਾਂ ਅੱਗੇ ਭਰਾ ਕਹਿੰਦਾ ਸੀ, ਭਰਾ ਜਿੱਦਾਂ ਆਪਾਂ ਕਹਿੰਦਾ ਭਰਾ ਭਾਜੀ ਹੈ ਨਾ, ਰਿਸਪੈਕਟ ਕਰੀਦੀ ਆ।
ਹੂੰ ਹੂੰ
ਤੇ ਮੈਨੂੰ ਕਹਿੰਦਾ ਵੀ ਮੈਂ ਕਿਹੜਾ ਭੱਜ ਚੱਲਾ। ਉਹਦਾ ਰੰਗ ਢੰਗ ਬਦਲ ਗਿਆ, ਫੋਨ ਚੱਕਣੋਂ ਗਿਆ, ਕੰਧ ਨਾਲ ਕੰਧ ਸਾਂਝੀ ਕੰਧ ਆਹੋ, ਫਿਰ ਮੂੰਹ ਮੱਥੇ ਨਹੀਂ ਲੱਗਣਾ ਭਾਜੀ।
ਨਹੀਂ, ਉਹ ਤਾਂ ਕੰਧ ਨਾਲੇ ਗੁਆਂਢੀ ਸੀ ਤੇ ਫਿਰ ਘਰੇ ਨਹੀਂ ਜਾਂਦੇ। ਤੇ ਹੁਣ ਕੀ ਮਿਲ ਗਏ ਜਾਂ ਹਜੇ ਵਿੱਚੇ ਹੀ?
ਭਾਜੀ ਪੈਸੇ ਤੇ ਨਹੀਂ ਮਿਲੇ ਹੁਣ, ਪੈਸੇ ਤੇ ਕੀ ਨਾ ਭਾਜੀ, ਪੈਸੇ ਕੀ ਮਿਲਣੇ ਆ ਉਹ ਭਾਜੀ।
ਅੱਛਾ, ਹਜੇ ਵੀ ਨਹੀਂ ਮਿਲੇ। ਤੇਰੇ ਹੋਰ ਮਿੱਤਰ ਸੱਜਣ ਯਾਰ ਦੋਸਤ ਉਹਨਾਂ ਚ ਗੱਲਬਾਤ ਗਈ ਕਿ ਨਹੀਂ?
ਭਾਜੀ ਗੱਲ ਮੇਰੀ ਤੇ ਕੀ ਜਾਣੀ, ਉਹ ਮੈਨੂੰ ਦੋਨਾਂ ਤੋਂ ਜਾ ਕੇ ਭੰਡੀ ਜਾਂਦਾ ਵੀ ਉਹ ਉਹ ਹਾਂ ਹਾਂ ਬਸ ਏਦਾਂ ਹੀ ਕਹੀ ਜਾਂਦਾ ਵੀ ਮੇਰੇ ਤੋਂ ਪੈਸੇ ਮੰਗਦਾ।
ਅੱਛਾ, ਉਲਟਾ ਤੈਨੂੰ ਭੰਡਣ ਲੱਗ ਪਿਆ।
ਮੈਂ ਕਿਹਾ ਭਾਜੀ ਮੈਂ ਆਪਣੇ ਮੰਗਦਾ, ਮੈਂ ਕਿਹੜਾ ਉਧਾਰੇ ਮੰਗਦਾ ਨਾ, ਮੈਂ ਤਾਂ ਆਪਣੇ ਪੈਸੇ ਮੰਗਦਾ, ਆਪਣੀ ਮਿਹਨਤ ਦੇ ਮੰਗਦਾ ਯਾਰ ਹਨਾ।
ਹੂੰ ਉਧਾਰੇ ਮੰਗਦਾ। ਹੂੰ
ਮੈਂ ਤਾਂ ਭਾਜੀ ਸਿੱਖਿਆ ਇਹ ਆ, ਭਾਵੇਂ ਥੋੜੇ ਆ ਭਾਵੇਂ ਜ਼ਿਆਦੇ, ਭਾਜੀ ਪੈਸੇ ਨਾ ਦੇਵੋ ਤੁਸੀਂ ਕਿਸੇ ਨੂੰ, ਠੀਕ ਹੈ, ਉਹਦੇ ਕੰਧ 'ਚ ਸਿਰ ਮਾਰ ਲਓ।
ਹੂੰ ਉਹਨੇ ਅੱਧੇ ਪਚੱਧੇ ਥੋੜਾ ਬਹੁਤ।
ਭਾਜੀ ਪੈਸੇ ਤੈਨੂੰ ਕੀ ਦੇਣੇ, ਤੁਹਾਨੂੰ ਦੱਸਿਆ, ਲੁੱਕ ਕੇ ਲੰਘ ਜਾਂਦਾ ਹਨਾ, ਏਦਾਂ ਕਹਿੰਦਾ ਮੈਂ ਮਰ ਚੱਲਾਂ, ਮੈਂ ਹੈਗਾ ਹੀ ਆ ਹਲੇ।
ਹੂੰ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਮਿੱਤਰੋ ਸੱਜਣੋ? ਲਓ ਜੀ, ਅੱਜ ਆਪਣੇ ਕੋਲ ਕੁਲਵੰਤ ਆਇਆ। ਕੁਲਵੰਤ, ਕੀ ਹਾਲ ਚਾਲ?
ਬਸ ਠੀਕ ਹੈ ਭਾਜੀ, ਬਸ ਸਿਹਤ ਵਧੀਆ ਭਾਜੀ।
ਹੂੰ ਹੋਰ ਸਿਹਤਾਂ ਤੇ ਕੀ ਕਹਿਣਾ ਚਾਹੁੰਦੇ ਆ? ਬੜਾ ਅੱਜ ਦੁਖੀ ਹਿਰਦਾ ਲੈ ਕੇ ਘੁੰਮਦਾ।
ਭਾਜੀ ਅੱਗੇ ਵੀ ਤੁਹਾਡੇ ਤੋਂ ਮੈਂ ਇੱਕ ਵੀਡੀਓ ਬਣਾਈ ਸੀ ਨਾ, ਆਪਾਂ ਦੱਸਿਆ ਸੀ, ਦੁੱਖ ਸ਼ੇਅਰ ਕੀਤਾ ਸੀ ਵੀ ਮੈਂ ਕੰਮ ਕਰਦਾ ਸੀ ਇੱਥੇ, ਇੱਕ ਚਮਚੇ ਦੀ ਵਜ੍ਹਾ ਨਾਲ ਸਾਰਾ ਕੁਝ ਖਰਾਬ ਹੋ ਗਿਆ, ਕੰਮ ਛੁੱਟ ਗਿਆ।
ਹਾਂ, ਛੁੱਟ ਗਿਆ।
ਕਿਰਪਾ ਸੀ ਇੱਥੇ ਬਾਬੇ ਦੀ ਪੂਰੀ ਹੈ ਨਾ।
ਹੂੰ ਆਹੋ।
ਹੁਣ ਇੱਕ ਹੋਰ ਮੇਰੇ ਨਾਲ ਹੈਪਨ ਹੋ ਗਿਆ, ਉਹ ਵੀ ਮੈਂ ਕਿਹਾ ਚੱਲ ਭਾਜੀ ਨਾਲ ਸ਼ੇਅਰ ਕਰ ਲੈਂਦਾ ਵੀ ਚੱਲ ਕਿਸੇ ਦੇ ਕੰਮ ਆਊਗਾ, ਕਿਸੇ ਨਾਲ ਗਾਹ ਨਾ ਹੋਵੇ।
ਹੂੰ ਹੂੰ ਕਿਹੜਾ ਸ਼ੇਅਰ ਕਰਨਾ ਹੈ ਹੈਪਨ ਕਿਹੜਾ ਹੋ ਗਿਆ?
ਬਸ ਭਾਜੀ ਜਿੱਦਾਂ ਆਪਾਂ ਕੰਮ ਕਰਦੇ ਆ ਸ਼ੌਪ ਤੇ ਇਕੱਠੇ ਭੈਣ ਭਰਾਵਾਂ ਵਾਂਗੂ, ਭਰਾ ਹੀ ਸੀ ਆਪਣਾ ਬਣਿਆ ਹੋਇਆ, ਕੰਧ ਨਾਲ ਕੰਧ ਸਾਂਝੀ ਸੀ ਭਾਜੀ ਆ।
ਹੂੰ ਹੂੰ
ਤੇ ਦੁੱਖ ਸੁੱਖ ਵਿੱਚ ਕੋਈ ਦਿਨ ਤਿਉਹਾਰ ਹੋਣਾ, ਇਕੱਠੇ ਖਾਣਾ ਪੀਣਾ, ਰੋਟੀ ਬਣਾਉਣੀ, ਜੋ ਵੀ ਕਰਦੇ ਨਾ ਆਪਾਂ, ਬੈਸਟ ਫਰੈਂਡ ਭਾਜੀ, ਸਾਰਾ ਇਕੱਠੇ ਕੰਮ ਕੀਤਾ ਸੱਤ ਅੱਠ ਸਾਲ ਯਾਰ।
ਬੈਸਟ ਫਰੈਂਡ ਸੀ ਜਾਣੇ, ਕੰਮ ਵੀ ਇਕੱਠੇ ਕਰਦੇ ਸੀ। ਹੂੰ
ਭਾਜੀ ਉਹਨੇ ਮੇਰੇ ਤੋਂ ਪੈਸੇ ਉਧਾਰੇ ਲੈ ਲਏ ਹਨਾ, ਤੇ ਕਹਿੰਦਾ ਬਸ ਦੋ ਚਾਰ ਦਿਨਾਂ ਦੇ ਦੇ ਆਪਾਂ ਦੇ ਦਿੱਤੇ, ਵੀ ਚੱਲ ਭਾਈ ਨੂੰ ਲੋੜ ਆ ਵੀ ਵੀ ਦੇ ਦਿੰਦੇ ਹਨਾ।
ਹੂੰ ਹੂੰ ਠੀਕ ਆ। ਅੱਛਾ, ਦੋ ਚਾਰ ਦਿਨ ਲਈ ਤੇਰੇ ਤੋਂ ਪੈਸੇ ਉਧਾਰੇ ਲੈ ਲਏ, ਤੂੰ ਦੇ ਤੇ।
ਹਾਂਜੀ ਦੇਣੇ ਸੀ ਭਾਜੀ, ਜਦੋਂ ਹੁਣ ਭਰਾ ਹੀ ਕਹਿ ਤਾ, ਜਦੋਂ ਆਪਾਂ ਇਕੱਠੇ ਕੰਮ ਕਰਦੇ ਹਨਾ।
ਕੱਟ। ਹਾਂ।
ਤੇ ਫਿਰ ਜਦੋਂ ਭਾਜੀ ਮੈਨੂੰ ਲੋੜ ਪਈ, ਮੈਂ ਮੰਗੇ ਹਨਾ, ਤੇ ਭਾਜੀ ਉਹਦਾ ਮੂੰਹ ਹੀ ਹੋਰ ਤਰ੍ਹਾਂ ਦਾ ਹੋ ਗਿਆ।
ਹੂੰ ਹੂੰ
ਆਏ ਤੇ ਦੇ ਦੂਗਾ, ਮੈਂ ਕਿਹੜਾ ਭੱਜ ਚੱਲਾ।
ਹੂੰ ਅੱਛਾ।
ਤੇ ਮੈਂ ਕਿਹਾ ਭਾਜੀ ਯਾਰ ਆਪਾਂ ਭੱਜ ਇੱਦਾਂ ਤਾਂ ਮੈਂ ਕਿਹਾ ਨਹੀਂ ਭਾਜੀ ਤੁਹਾਨੂੰ ਪੈਸੇ ਦੇ।
ਹਾਂ ਭਾਜੀ, ਰੋਟੀ ਪਾਣੀ ਖਾਂਦੇ ਸੀ ਨਾ, ਤੇ ਦੋ ਚਾਰ ਦਿਨਾਂ ਦਾ ਕਿਹਾ ਸੀ, ਕਿੰਨੇ ਦਿਨ ਨਿਕਲ ਗਏ, ਹਫ਼ਤਾ, ਦੋ ਹਫ਼ਤੇ ਹੋਏ, ਤਿੰਨ, ਹਨਾ, ਫਿਰ ਮਹੀਨਾ ਹੋ ਗਿਆ।
ਹੂੰ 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 ਇੱਧਰ ਨੂੰ ਥੋੜਾ ਜਿਹਾ ਨਾਲ।
ਫਿਰ ਮੈਂ ਫਿਰ
ਅੱਛਾ, ਠੀਕ।
ਤੇ ਫਿਰ ਮੈਨੂੰ ਕਹਿੰਦਾ ਵੀ, ਮੈਂ ਕਿਹਾ ਭਾਜੀ ਪੈਸੇ ਨਾ ਤੁਸੀਂ ਕਿਹਾ ਸੀ, ਤੇ ਮੈਂ ਕਿਹਾ ਪੈਸੇ ਆਪਾਂ ਨੂੰ ਚਾਹੀਦੇ ਭਾਜੀ।
ਹੂੰ ਹੂੰ ਹੂੰ
ਭਾਜੀ ਫਿਰ ਉਹਦਾ ਬੋਲਣ ਦਾ ਹੀ ਢੰਗ ਵੱਖਰਾ ਹੋ ਗਿਆ।
ਹੂੰ
ਤੇ ਜਿੱਦਾਂ ਅੱਗੇ ਭਰਾ ਕਹਿੰਦਾ ਸੀ, ਭਰਾ ਜਿੱਦਾਂ ਆਪਾਂ ਕਹਿੰਦਾ ਭਰਾ ਭਾਜੀ ਹੈ ਨਾ, ਰਿਸਪੈਕਟ ਕਰੀਦੀ ਆ।
ਹੂੰ ਹੂੰ
ਤੇ ਮੈਨੂੰ ਕਹਿੰਦਾ ਵੀ ਮੈਂ ਕਿਹੜਾ ਭੱਜ ਚੱਲਾ। ਮੈਂ ਕਿਹਾ ਯਾਰ ਭਾਜੀ ਇੱਦਾਂ ਤੁਹਾਨੂੰ ਕਿਹਾ ਥੋੜ੍ਹੀ ਮੈਂ ਭੱਜ ਚੱਲਾ, ਹਨਾ।
ਹੂੰ ਹੂੰ
ਤੇ ਆਪਾਂ ਤੇ ਪੈਸੇ ਭਰਾਵਾਂਗੇ ਤੌਰ ਤੇ ਤੇ ਚੱਲ ਕਿਸੇ ਨਾਲ ਵੀ ਕੁਝ ਹੋ ਸਕਦਾ ਹਨਾ, ਹੈਲਪ ਕੀਤੀ ਆ।
ਹੈਲਪ ਕੀਤੀ। ਹੂੰ
ਤੇ ਭਾਜੀ ਕਹਿੰਦਾ ਮੈਂ ਭੱਜ ਚੱਲਾ, ਮੈਂ ਮਰ ਤਾਂ ਨਹੀਂ ਚੱਲਾ ਭਾਜੀ। ਦੇਖੋ ਕਿੱਦਾਂ ਦੀ ਗੱਲ ਕੀਤੀ ਯਾਰ, ਹੈਂ।
ਅੱਛਾ ਜੀ। ਹੂੰ
ਅਸੀਂ ਤਾਂ ਭਾਜੀ ਸੋਚਿਆ ਹੀ ਨਹੀਂ।
ਹੂੰ
ਫਿਰ ਭਾਜੀ ਬਸ ਤੁਸੀਂ ਦੇਖ ਲਓ, ਉਹਦਾ ਰੰਗ ਢੰਗ ਬਦਲ ਗਿਆ, ਫੋਨ ਚੱਕਣੋਂ ਗਿਆ, ਕੰਧ ਨਾਲ ਕੰਧ ਸਾਂਝੀ ਕੰਧ ਆਹੋ।
ਨਹੀਂ, ਉਹ ਤਾਂ ਕੰਧ ਨਾਲੇ ਗੁਆਂਢੀ ਸੀ ਤੇ ਫਿਰ ਘਰ ਹੀ ਨਹੀਂ ਜਾਂਦਾ।
ਫਿਰ ਮੂੰਹ ਮੱਥੇ ਨਹੀਂ ਲੱਗਣਾ ਭਾਜੀ, ਘਰੇ ਜਾਣਾ, ਠੀਕ ਆ।
ਹੂੰ
ਫਿਰ ਜਿੱਦਾਂ ਕਹਿ ਨਹੀਂ ਦਿੰਦਾ ਬੰਦਾ ਵੀ ਮੈਂ ਇੰਨੇ ਵਜੇ ਕੰਮ ਤੋਂ ਆਉਂਦਾ, ਮੈਨੂੰ ਡਿਸਟਰਬ ਨਾ ਕਰਿਆ ਕਰ, ਜੇ ਆ ਵੋ ਆ, ਵੀ ਮੈਂ ਕਿਹੜਾ ਮਰ ਚੱਲਾ, ਤੈਨੂੰ ਦੇ ਦੂਗਾ ਪੈਸੇ ਨਾ।
ਹੂੰ ਹੂੰ ਹੂੰ
ਉਹਦਾ ਭਾਜੀ ਰੰਗ ਢੰਗ ਹੀ ਬਦਲ ਗਿਆ, ਵੱਖਰਾ ਜਿਹਾ ਹੀ ਹੋ ਗਿਆ ਹਨਾ।
ਤੇ ਉਹਦੀ ਫੈਮਿਲੀ ਨੂੰ ਕਦੀ?
ਮੈਨੂੰ ਭਾਜੀ ਕਿਹਾ ਹੁਣ ਜਿਹੜੀ ਜ਼ਬਾਨ ਭਰਾਵਾਂ ਨਾਲ ਹੋ ਜਾਣੀ ਨਾ, ਉਹ ਭਰਾਵਾਂ ਦੀ ਜ਼ਬਾਨ ਹੁੰਦੀ ਨਾ, ਕਈ ਗੱਲਾਂ ਹੁੰਦੀਆਂ ਨਾ ਭਾਜੀ।
ਹੂੰ ਹੂੰ
ਹੁਣ ਆਪਾਂ ਕਈ ਹੁਣ ਗੱਲ ਵਾ ਹੁਣ ਆਪਾਂ ਲੇਡੀਜ਼ ਨਾਲ ਨਹੀਂ ਕਰ ਸਕਦੇ, ਉਹ ਆਪਾਂ ਭਰਾਵਾਂ ਨਾਲ ਹੀ ਸਾਂਝੀ ਕਰ ਸਕਦੇ ਨਾ।
ਹੂੰ ਹੂੰ
ਤੇ ਇਹ ਗੱਲ ਆਪਾਂ ਕਿਉਂਕਿ ਇੱਕ ਨੂੰ ਭਰਾ ਨੂੰ ਆਪਣੇ ਨੂੰ ਪੈਸੇ ਦਿੱਤੇ
ਤੇ ਕਿੰਨਾ ਕੁ ਟਾਈਮ ਹੋ ਗਿਆ ਜੀ? ਦੋ ਚਾਰ ਦਿਨ ਕਹਿ ਕੇ ਕਿੰਨੇ ਟਾਈਮ ਬਾਅਦ ਉਹ ਫਿਰ?
ਭਾਜੀ। ਫਿਰ ਦੋ ਚਾਰ ਦਾ ਜਦੋਂ ਆਪਾਂ ਚਲੋ ਦੇਖਿਆ, ਆਪਾਂ ਹਫ਼ਤਾ ਹੋਇਆ, ਦੋ ਹਫ਼ਤੇ, ਜਦੋਂ ਕੋਈ ਫੋਨ ਨਹੀਂ ਜਾਂ ਦੱਸਣਾ ਹੀ ਨਹੀਂ ਨਾ ਕਦੋਂ ਦੇਣੇ।
ਹੂੰ
ਜਦੋਂ ਮੈਨੂੰ ਲੋੜ ਪਈ ਭਾਜੀ, ਆਪਾਂ ਤਾਂ ਉਦੋਂ ਹੀ ਕਿਹਾ ਉਹਨੂੰ, ਠੀਕ ਨਹੀਂ, ਆਪਾਂ ਤਾਂ ਉਦੋਂ ਜਦੋਂ ਕਹਿਣਾ।
ਹੂੰ ਨਹੀਂ, ਫਿਰ ਹੁਣ ਕੀ ਮਿਲ ਗਿਆ ਜਾਂ ਹਜੇ ਵਿੱਚੇ ਹੀ?
ਭਾਜੀ ਪੈਸੇ ਤੇ ਨਹੀਂ ਮਿਲੇ ਹੁਣ, ਪੈਸੇ ਤੇ ਕੀ ਨਾ ਭਾਜੀ, ਪੈਸੇ ਕੀ ਬਣਨੇ ਆ ਬਹੁਤ ਭਾਜੀ।
ਅੱਛਾ, ਹਜੇ ਵੀ ਨਹੀਂ ਮਿਲੇ।
ਹੁਣ ਜਿੱਦਾਂ ਕੰਧ ਨਾਲ ਕੰਧ ਤੇ ਸਾਂਝੀ ਨਾ, ਜਦੋਂ ਆਉਂਦਾ ਜਾਂਦਾ ਜਿੱਦਾਂ ਹੋਰ ਤਰ੍ਹਾਂ ਜਿੱਦਾਂ ਵਰਤਾਰਾ ਜਿਹਾ ਹੋ ਗਿਆ ਸਾਡਾ।
ਹੂੰ ਨਹੀਂ, ਫਿਰ ਤੂੰ ਕੀ ਕੋਈ ਸਖਤਾਈ, ਪਰ ਤੂੰ ਹੈ ਸ਼ਰੀਫ, ਸ਼ਰੀਫ ਬੰਦੇ ਦਾ ਕੀ ਯਾਰ, ਏਦਾਂ ਜੀਣਾ ਥੋੜਾ ਜਿਹਾ ਔਖਾ ਨਾ ਅੱਜ ਦੇ ਟਾਈਮ।
ਉਹ ਉਹ ਭਾਜੀ ਸ਼ਰੀਫ ਦਾ ਬੰਦਾ, ਚਲੋ ਤੁਹਾਨੂੰ ਪਤਾ ਹੀ ਜੀਣਾ ਇੱਦਾਂ ਹੈਗਾ ਹੀ ਆ, ਪਰ ਆਪਾਂ ਤਾਂ ਹੈਲਪ ਕੀਤੀ ਭਰਾਵਾਂ ਦੇ ਤੌਰ ਤੇ ਨਾ।
ਹੂੰ ਹੂੰ ਨਹੀਂ, ਹੁਣ ਦਿੰਦਾ ਕਿਉਂ ਨਹੀਂ? ਤੇਰੇ ਹੋਰ ਮਿੱਤਰ ਸੱਜਣ ਯਾਰ ਦੋਸਤ, ਉਹਨਾਂ ਚ ਗੱਲਬਾਤ ਗਈ ਕਿ ਨਹੀਂ?
ਭਾਜੀ ਗੱਲ ਮੇਰੀ ਤੇ ਕੀ ਜਾਣੀ, ਉਹ ਮੈਨੂੰ ਦੋਨਾਂ ਤੋਂ ਜਾ ਕੇ ਭੰਡੀ ਜਾਂਦਾ ਵੀ ਉਹ ਉਹ ਹਾਂ ਹਾਂਜੀ ਹਾਂਜੀ, ਉਹ ਉਹਨਾਂ ਨੇ ਜਦੋਂ ਦੋਸਤਾਂ ਨੂੰ ਜਦੋਂ ਜਿਹਨਾਂ ਨੂੰ ਪਤਾ
ਅੱਛਾ, ਉਲਟਾ ਤੈਨੂੰ ਭੰਡਣ ਲੱਗ ਪਿਆ। ਕੀ ਤੈਨੂੰ ਭੰਡਦਾ ਵੀ ਇਹਨੇ ਮੇਰੇ ਤੋਂ ਇਹਨੇ ਪੈਸੇ ਦੇ ਕੇ ਮੰਗ ਲਏ ਕਿ ਜਾਂ ਹੋਰ ਕੋਰਸ ਲਾਈ ਜਾਂਦਾ ਕੋਲੋਂ?
ਮੰਗ ਲਏ, ਮੰਗੀ ਹਾਂ ਕਹਿੰਦਾ, ਬਸ ਇੱਦਾਂ ਹੀ ਕਹੀ ਜਾਂਦਾ ਵੀ ਮੇਰੇ ਤੋਂ ਪੈਸੇ ਮੰਗਦਾ। ਮੈਂ ਕਿਹਾ ਭਾਜੀ ਮੈਂ ਆਪਣੇ ਮੰਗਦਾ, ਮੈਂ ਕਿਹੜਾ ਉਧਾਰੇ ਮੰਗਦਾ ਨਾ, ਮੈਂ ਤਾਂ ਆਪਣੇ ਪੈਸੇ ਮੰਗਦਾ, ਆਪਣੀ ਮਿਹਨਤ ਦੇ ਮੰਗਦਾ ਯਾਰ, ਹਨਾ।
ਹੂੰ ਉਧਾਰੇ ਮੰਗਦਾ। ਹੂੰ
ਤੇ ਬਸ ਉਹ ਵੀ ਜਿਹੜੇ ਯਾਰ ਦੋਸਤ ਸੀ, ਉਹ ਫਿਰ ਆਪਣੇ ਮਿਲਦੇ ਆ ਨਾ, ਉਹ ਵੀ ਕਹਿੰਦੇ ਵੀ ਕੋਈ ਨਾ ਕੁਲਵੰਤ ਦੇ ਦੋ, ਉਹ ਕਿਹੜਾ ਕਿਤੇ ਭੱਜ ਚੱਲਾ, ਹਨਾ।
ਹੂੰ
ਜਿਹੜੇ ਕਈ ਤੇ ਉਧਰ ਦੀ ਹੱਕ ਦੀ ਗੱਲ ਕਰੀ ਜਾਂਦੇ, ਕਈ ਆਪਣੇ ਦੀ ਕਰੀ ਜਾਂਦੇ। ਹੁਣ ਬੈਠੀ ਦਾ ਇਕੱਠੇ ਰਿਹਾ।
ਹੂੰ
ਹੁਣ ਦੱਸੋ ਮੈਂ ਕੀ ਕਰਾਂ, ਮੈਨੂੰ ਬੜਾ ਮਨ ਪਛਤਾਵਾ ਹਨਾ।
ਹੂੰ ਯਾਰ ਓਦਾਂ ਨਾ ਇਹਨਾਂ ਵਿਚਾਰੇ ਨਾਲ ਅੱਗੇ ਇਹਦੇ ਨਾਲ ਇੱਕ ਵਿਚਾਰੇ ਨਾਲ ਹੋਇਆ ਸੀ ਇਹ ਕੰਮ ਤੇ, ਜਿੱਥੇ ਸੱਤ ਅੱਠ ਸਾਲ ਕੰਮ ਕਰਦਾ ਸੀ, ਪਤਾ ਨਹੀਂ ਕੁਛ ਏਦਾਂ ਹੀ ਸੀ ਨਾ।
ਹਾਂਜੀ ਹਾਂਜੀ ਭਾਜੀ।
ਇਹ ਉੱਥੇ ਵੀ ਕੋਈ ਨਵਾਂ ਬੰਦਾ ਆ ਗਿਆ, ਇਹ ਵਿਚਾਰੇ ਦਾ ਕੰਮ ਬੜਾ ਪਰੇਸ਼ਾਨ, ਬੜਾ ਕੰਮ ਤਾਂ ਮਿਲ ਗਿਆ ਸੀ ਇਹਨੂੰ ਨਾਲੇ ਨਾ। ਹੁਣ ਸੱਚ ਕੰਮ ਉੱਥੇ ਠੀਕ ਹੈ?
ਹਾਂਜੀ, ਕੰਮ ਭਾਜੀ ਕਿਰਪਾ ਭਾਜੀ।
ਓਕੇ। ਅੱਛਾ ਚੱਲ ਕੰਮ ਦੀ ਗੱਲ ਛੱਡਦੇ ਹਾਂ। ਹੁਣ ਵਿਚਾਰੇ ਨੇ ਜੇ ਪੈਸੇ ਕਿਸੇ ਨੂੰ ਦੇ ਤੇ ਹਨਾ, ਉਹਦੀ ਹੁਣ ਇਹ ਬੰਦਿਆਂ ਵਿਚਾਰੇ ਨੂੰ ਜ਼ਰੂਰਤ ਵੀ ਹੈ ਨਾ, ਜ਼ਰੂਰਤ ਵੀ ਆ, ਚਲੋ ਜ਼ਰੂਰਤ ਹੈ ਜਾਂ ਨਹੀਂ ਆ, ਪਰ ਇਹਦੇ ਪੈਸੇ ਹੀ ਬੰਦਾ ਜਿਹੜਾ ਮੋੜਨਾ, ਇਹਨੂੰ ਉਲਟਾ ਕਹਿੰਦਾ ਮਰ ਗਿਆ ਜਾਂ ਭੱਜ ਚੱਲਾਂ, ਇਹ ਗਲਤ ਗੱਲ।
ਹੂੰ
ਕੀ ਮੈਸੇਜ ਦੇਣਾ ਚਾਹੁੰਦਾ ਵੀ ਦੇਣੇ ਚਾਹੀਦੇ ਪੈਸੇ, ਹੈਲਪ ਕਰਨੀ ਚਾਹੀਦੀ ਕਿਸੇ ਦੀ ਕਿ ਨਹੀਂ?
ਭਾਜੀ ਆਪਾਂ ਤਾਂ ਇੱਕੋ ਹੀ ਗੱਲ ਕਹਿੰਦੇ ਆ, ਆਪਣੀ ਕਮਾਓ ਤੇ ਆਪਣੀ ਖਾਓ, ਠੀਕ ਨੀ?
ਹੂੰ ਤੂੰ ਤਾਂ ਨਹੀਂ ਕਰਦਾ ਕਿਸੇ ਦੀ ਹੈਲਪ।
ਤੇ ਆਪਾਂ ਗਾਂਹ ਤੋਂ ਭਾਜੀ ਪੈਸਾ ਦਿੰਦੇ ਨਹੀਂ ਕਿਸੇ ਨੂੰ, ਠੀਕ ਨੀ?
ਹੂੰ ਹੂੰ ਠੀਕ।
ਆਪਾਂ ਤਾਂ ਭਰਾਵਾਂ ਵਾਂਗੂ ਹੁਣ ਰੋਟੀ ਪਾਣੀ ਇਕੱਠੇ ਨਾਲ ਕੰਧ ਨਾਲ ਕੰਧ ਸਾਂਝੀ ਉਸ ਤੌਰ ਤੇ ਦਿੱਤੇ ਸੀ ਨਾ। ਪਰ ਮੈਂ ਤਾਂ ਭਾਜੀ ਸਿੱਖਿਆ ਇਹ ਆ, ਭਾਵੇਂ ਥੋੜੇ ਆ ਭਾਵੇਂ ਜ਼ਿਆਦੇ, ਭਾਜੀ ਪੈਸੇ ਨਾ ਦੇਵੋ ਤੁਸੀਂ ਕਿਸੇ ਨੂੰ, ਠੀਕ ਹੈ?
ਹੂੰ ਹੂੰ ਵਾਹ ਵਾਹ ਆਪਣੇ।
ਉਹਦੇ ਕੰਧ 'ਚ ਸਿਰ ਮਾਰ ਲਓ ਦੋ ਵਾਰੀ, ਸਿੱਧੀ ਗੱਲ ਆ। ਮੈਂ ਤਾਂ ਭਾਜੀ ਇੰਨਾ ਪਰੇਸ਼ਾਨ ਹੋਇਆ ਹੁਣ ਤਾਂ ਮੈਂ ਤਾਂ ਇਹ ਕਹਿੰਦਾ ਜਦੋਂ ਮੈਨੂੰ ਗੁੱਸਾ ਆਉਂਦਾ ਉਹਨੂੰ ਮੈਂ ਕੁਛ ਕਹਿ ਨਹੀਂ ਸਕਦਾ।
ਹੂੰ
ਹੁਣ ਆਪ ਹੀ ਆ ਦੋ ਚਾਰ ਵਾਰੀ ਕੰਧ 'ਚ ਸਿਰ ਮਾਰ ਲਵਾਂ, ਇਹੀ ਕਹਿ।
ਨਹੀਂ ਉਹਨੇ ਅੱਧੇ ਪਚੱਧੇ ਥੋੜਾ ਬਹੁਤ।
ਭਾਜੀ ਪੈਸੇ ਤੈਨੇ ਕੀ ਦੇਣੇ, ਤੁਹਾਨੂੰ ਦੱਸਿਆ ਲੁੱਕ ਕੇ ਲੰਘ ਜਾਂਦਾ ਨਾ, ਏਦਾਂ ਕਹਿੰਦਾ ਮੈਂ ਮਰ ਚੱਲਾਂ, ਮੈਂ ਹੈਗਾ ਹੀ ਆ ਹਲੇ ਆਹ ਗੱਲ ਆ।
ਹੂੰ ਨਹੀਂ ਤੂੰ ਰਾਤ ਨੂੰ ਉਹਦੇ ਘਰੇ ਜਾ, ਤੂੰ ਫਿਰ ਆਪਣੇ ਪੈਸੇ ਲੈਣੇ ਹੁਣ ਤੂੰ।
ਭਾਜੀ ਮੈਂ ਕਈ ਵਾਰੀ ਗਿਆ, ਜਿੱਦਾਂ ਹੁਣ ਮੈਂ ਗਿਆ, ਮੈਨੂੰ ਕਹਿੰਦਾ ਵੀ ਤੈਨੂੰ ਕਿਹਾ ਤਾਂ ਹੈਗਾ, ਅੱਗੋਂ ਆਕੜ ਪੈਂਦਾ ਨਾ।
ਹੂੰ ਅੱਛਾ ਮੋਹਰੇ ਤੇਰੀ ਉਲਟਾ ਪੈਂਦਾ।
ਹਾਂ ਹਾਂ, ਹੁਣ ਮੈਨੂੰ ਕਹਿੰਦਾ
ਹੂੰ ਤੇ ਜਦੋਂ ਉਹ ਤੈਨੂੰ ਪੈਂਦਾ ਤੈਨੂੰ ਨੀ ਗੁੱਸਾ ਆਉਂਦਾ ਥੋੜਾ ਬਹੁਤ?
ਭਾਜੀ ਗੁੱਸਾ ਭਾਜੀ ਹੁੰਦਾ ਹੀ ਆ, ਹੁਣ ਤੁਹਾਨੂੰ ਪਤਾ ਇੰਨੀ ਠੰਡ ਵਾ, ਮਿਹਨਤ ਕਰੀ ਦੀ ਨਾ।
ਹੂੰ ਵੀ ਕਹਿੰਦਾ ਦਿਖਾ ਨਾ ਉਹਨੂੰ ਫਿਰ ਮਾੜਾ ਜਿਹਾ ਜੋਸ਼ ਆਪਣਾ।
ਉਹ ਜੋਸ਼ ਭਾਜੀ ਤੁਹਾਨੂੰ ਕੀ ਕੀ ਕਹਿ ਸਕਦੇ ਹੁਣ, ਆਪਾਂ ਤਾਂ ਬੇਨਤੀ ਕਰ ਸਕਦੇ ਆ ਨਾ।
ਹੂੰ ਬੇਨਤੀ ਵਾਲਾ ਤਾਂ ਜ਼ਮਾਨੇ ਨਿਕਲ ਗਿਆ ਕੁਲਵੰਤ ਬਾਈ, ਤੇਰੇ ਪੈਸੇ ਏਦਾਂ ਨਹੀਂ ਮਿਲਣੇ।
ਚਲੋ ਦੇਖੋ ਬਾਕੀ ਭਾਜੀ ਉਹ ਪ੍ਰਮਾਤਮਾ ਹੈਗਾ, ਠੀਕ ਆ।
ਹੂੰ ਲੈ ਵੀ ਜੇ ਤੇਰੇ ਤੱਕਰ ਮਿੱਤਰਾ ਜਾਂਦੀ ਹੈ ਵੀਡੀਓ ਤੇ ਦੇ ਦੇ, ਨਹੀਂ ਤੇ ਅਗਲੀ ਵਾਰ ਨੂੰ ਕੁਲਵੰਤ ਨੇ ਨਾ ਤੇਰਾ ਨਾਮ ਵੀ ਲੈਣਾ ਤੇ ਤੇਰੀ ਫੋਟੋ ਵੀ ਲਾਉਣੀ ਆ। ਅਸੀਂ ਫੋਟੋ ਲਾਵਾਂਗੇ ਤੇ ਫਿਰ ਪੈਸੇ ਵੀ ਕਢਾਵਾਂਗੇ। ਹੁਣ ਬਾਪੂ ਆਪਣੇ ਦਾ ਨਾਂ ਲੈ ਕੇ ਨਾ, ਜਾਣੀ ਕਿ ਕੀ ਕਹਿੰਦੇ ਹੁੰਦੇ ਬੰਦੇ ਦਾ ਪੁੱਤਰ ਬਣ ਹਨਾ, ਉਹ ਚੀਜ਼ ਬਣਨੀ ਚਾਹੀਦੀ ਹੈ।
ਹਾਂਜੀ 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 ਹਾਂਜੀ।
ਤੇ ਨਾ ਮਾਤੜ ਬੰਦੇ ਨੇ ਏਦਾਂ ਕਰ, ਤੇਰੇ ਤੱਕਰ ਚਲੇ ਜਾਣੀ ਇਹ।
ਬਾਕੀ ਆ ਲੈ ਭਰਾਵਾ, ਤੇਰੇ ਅੱਗੇ ਹੱਥ ਜੋੜਦਾ, ਤੂੰ ਮੇਰਾ ਭਰਾ ਬਣ ਕੇ ਹੁਣ ਵੀ ਮੇਰਾ ਭਰਾ ਹੀ ਹੈ, ਮੇਰੇ ਪੈਸੇ ਮੋੜ ਦੇ ਮੇਰਾ ਬਈ, ਉਹ ਮਿਹਨਤ ਦੇ ਆ ਪੈਸੇ ਆ।
ਲੈ ਹੁਣ ਇਹ ਤੋਂ ਪਰੇ ਦੱਸ ਬੰਦੇ। ਹੂੰ ਲੈਣ ਤੇ ਆਇਆ ਛੇਤੀ ਆਇਆ, ਤੈਨੂੰ ਹੁਣ ਤੂੰ ਵੀ ਜਾਣਦਾ ਸਾਨੂੰ ਹਨਾ, ਤੇ ਇਹਨੇ ਦੱਸ ਵੀ ਦਿੱਤਾ ਕੌਣ ਆ ਹਨਾ। ਉਹ ਹੁਣ ਆਪਾਂ ਇੱਥੇ ਵੀ ਦੱਸਣ ਨੂੰ, ਪਰ ਆਪਾਂ ਚਲੋ ਠੀਕ ਹੈ ਕਹਿੰਦੇ ਕੱਲ ਇਹ ਹਨਾ, ਠੀਕ ਨਹੀਂ ਪਤਾ ਕਿ ਇਹ ਚੰਗਿਆੜਾ ਆ ਨਾ ਸੋਸ਼ਲ ਮੀਡੀਆ ਨਾ, ਇਹ ਸਾਰੀ ਉਮਰ ਬਦਨਾਮੀ ਰਹਿਣੀ ਆ ਮਿੱਤਰਾ ਕੋਲ ਹਨਾ। ਇਸ ਕਰਕੇ ਕੱਲ ਇਹ ਵਿਚਾਰਾ ਪਤਾ ਕਿੰਨੀ ਮਿਹਨਤ ਕਰਦਾ ਹਨਾ, ਵਿਚਾਰਾ ਪਰਿਵਾਰ ਵਾਲਾ ਬੰਦਾ ਹਨਾ, ਕਬੀਲਦਾਰ ਬੰਦਾ ਇਹ, ਤੂੰ ਇਹਦੇ ਵਿਚਾਰੇ ਦੀ ਮਿਹਨਤ ਗਾਂਹ ਉੱਤੋਂ ਇਹ ਤੇ ਰੋਹਬ ਪਾਉਣਾ ਹਨਾ, ਤੇ ਇਹ ਗੱਲ ਤੇਰੇ ਲਈ ਗਲਤ ਆ। ਦੇ ਦੇ ਵਿਚਾਰਾ ਹੱਥ ਜੋੜ ਕੇ ਪੈਸੇ ਆਪਣੇ ਹੀ ਮੰਗਦਾ, ਦੋ ਚਾਰ ਦਿਨ ਦਾ ਕਹਿ ਕੇ ਤੇ ਹੁਣ ਦੋ ਮਹੀਨੇ ਤੋਂ ਉੱਤੇ ਹੋ ਗਏ, ਠੀਕ ਨਹੀਂ।
ਜੀ ਭਾਜੀ।
ਇਹ ਵਿਚਾਰੇ ਦੀਆਂ ਜ਼ਰੂਰਤਾਂ ਸਾਨੂੰ ਵੀ ਪਤਾ ਤੇ ਕੰਮ ਵੀ ਉੱਤੋਂ ਘਟੇ ਆ ਜਿਹੜੇ ਕੰਮ ਕਰਦਾ। ਤੇ ਬਾਕੀ ਬਾਈ ਜੀ ਵੀਡੀਓ ਬਹੁਤ ਕੁਲਵੰਤ ਲੰਮੀ ਹੋ ਗਈ, ਤੇਰਾ ਦੁੱਖ ਤਾਂ ਉਦਾਂ ਚੱਲ ਮਿੱਤਰਾ ਹੈਗਾ, ਪਰ ਕੋਈ ਨਹੀਂ, ਕੰਮ ਦੇ ਟਾਈਮ ਵੀ ਤੇਰੇ ਨਾਲ ਸੀਗੇ ਤੇ ਇਹ ਤੇ ਤੋਂ ਲੈ ਕੇ ਦਵਾਂਗੇ ਤੋਂ ਪੈ।
ਹਾਂਜੀ, Thank you ਯਾਰ ਭਾਈ, ਤੇਰਾ ਧੰਨਵਾਦ।
ਨਹੀਂ ਨਹੀਂ, ਹੁਣ ਇਹਨੂੰ ਬਸ ਆਹ ਵੀਡੀਓ ਦੋ ਚਾਰ ਦਿਨ ਦਾ ਟਾਈਮ ਰੱਖ, ਠੀਕ ਨਹੀਂ, ਜਾਬ ਕੇ ਵੱਜਾਂਗੇ ਸਿੱਧੇ ਵਿੱਚ, ਫਿਰ ਫਿਰ ਇਹਨੂੰ ਪਤਾ ਲੱਗੂਗਾ ਵੀ ਹਾਂ।
ਠੀਕ ਹੈ ਭਾਜੀ, ਠੀਕ ਹੈ ਭਾਜੀ। ਭਾਜੀ ਆਪਾਂ ਕਹਿਣਾ ਕੁਛ ਨਹੀਂ, ਉਹ ਵੀ ਭਰਾ ਹੀ ਆਪਣਾ, ਆਪਾਂ ਪੈਸੇ ਲੈਣੇ
ਨਹੀਂ ਚੱਲ ਪਤਾ ਕੀ, ਜਿਹੜੀ ਭਾਸ਼ਾ ਜਿਹੜੇ ਤਰੀਕੇ ਨਾਲ ਇਹ ਜ਼ਮਾਨੇ ਹੋ ਗਏ ਖਤਮ, ਜੇ ਉਹਦੇ ਚ ਕ੍ਰੋਧ ਹੈ ਗੁੱਸਾ, ਚੱਲ ਕੋਈ ਗੱਲ ਨਹੀਂ, ਇੱਥੇ ਆਪਾਂ ਲਾਉਂਦੇ ਸਟਾਪ।
ਜੀ।
ਬਾਈ ਜੀ ਸਮਝ ਸੋਚ ਕੇ ਉਦਾਂ ਵਾਕਈ ਗੱਲ ਇਹ ਹੈ, ਜ਼ਮਾਨਾ ਹੈਗਾ ਉਲਟਾ, ਭਲਾ ਕਰਨਾ ਪਾਪ ਆ, ਉਲਟਾ ਤੁਹਾਨੂੰ ਹੀ ਲੱਗਣਾ। ਕਿਸੇ ਦੀ ਹੈਲਪ ਕਰਨੀ ਆ ਸਮਝ ਸੋਚ ਕੇ ਕਰੋ, ਇਹ ਵੀ ਨਹੀਂ ਕਹਿੰਦੇ ਵੀ ਨਾ ਕਰੋ, ਕਰੋ, ਪਰ ਜੇ ਤੁਹਾਡੇ 'ਚ ਹਿੰਮਤ ਹੈ ਨਾ, ਹਿੰਮਤ ਇਹ ਨਹੀਂ ਵੀ ਪੈਸੇ ਦੇਣ ਦੀ, ਲੈਣ ਦੀ ਵੀ ਹਿੰਮਤ ਹੋਣੀ ਚਾਹੀਦੀ। ਓਕੇ ਜੀ, ਠੀਕ ਹੈ ਕੁਲਵੰਤ, ਅਗਲੀ ਵੀਡੀਓ ਵੀ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਓਕੇ ਭਾਜੀ, thank you, Thank you, ਧੰਨਵਾਦ ਭਾਜੀ।
ਓਕੇ।